ਹੁਣ ਯੁੱਗ ਪਲਟਣਾ ਹੈ।
ਹਾਂਜੀ।
ਦੱਸ ਦਿਓ ਤੁਸੀਂ ਕਿ ਯੁੱਗ ਪਲਟਣ ਲੱਗਾ ਹੁਣ। ਧੰਨਵਾਦ। ਜਦੋਂ ਜ਼ੁਲਮ ਦੀ ਇੰਤਹਾ ਹੋ ਜਾਏ, ਜਦੋਂ ਜ਼ੁਲਮ ਦੀ ਇੰਤਹਾ ਹੋ ਜਾਏ, ਫਿਰ ਯੁੱਗ ਪਲਟਦਾ ਹੁੰਦਾ। ਫਿਰ ਜਿਹੜੇ ਸਭ ਤੋਂ ਪਿੱਛੇ ਹੁੰਦੇ, ਉਹ ਸਭ ਤੋਂ ਅੱਗੇ ਹੁੰਦੇ। ਜਿਹੜੇ ਬਹੁਤ ਖੱਬੀ ਖਾਨ ਪਾਟੇ ਖਾਂ ਬਣ ਜਾਂਦੇ, ਉਹ ਪਿੱਛੇ ਚਲ ਜਾਂਦੇ ਹੁੰਦੇ ਆ। ਕਿਸੇ ਤੋਂ ਘਬਰਾਉਣ ਦੀ ਲੋੜ ਨਹੀਂ, ਡਰਨ ਦੀ ਲੋੜ ਨਹੀਂ। ਪਹਿਲੀ ਤਰੀਕ ਨੂੰ ਇਹਨਾਂ ਨੂੰ ਜਵਾਬ ਦੇ ਦਿਓ ਤੇ 2 ਨੂੰ ਫਿਰ ਮੇਰੇ ਤੋਂ ਜਵਾਬ ਲੈ ਲਿਓ ਜਿਹੜੀਆਂ ਜ਼ਿਆਦਤੀਆਂ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਉਹਨਾਂ ਕਹੋ ਉੱਥੇ ਡਾਂਗਾਂ ਖਾਧੀਆਂ ਤੁਸੀਂ ਬਾਜ਼ਾਰ 'ਚ ਲਾ ਲਿਆ ਤੋਂ ਪਰਸੋਂ, ਉੱਥੇ ਫਿਰ ਬਹਿ ਜਾਂਦੇ ਜਾ ਕੇ ਹੋਰ ਖਾਂਦੇ ਡਾਂਗਾਂ। ਹੈਂ, ਇਹ ਤੇ ਮੇਰੇ ਸਾਂਭੇ ਹੋਇਆ, ਮੈਂ ਮਿੰਨਤਾਂ ਪਾਉਂਦਾ ਰਹਿੰਦਾ, ਕਿਸੇ ਨਾਲ ਲੜਿਓ ਨਾ, ਫਸਾਦ ਨਾ ਕਰੋ ਪਿੰਡ 'ਚ। ਰੋਜ਼ ਅਪੀਲ ਕਰਦਾ, ਨਹੀਂ ਤੇ ਬਾਬਾ ਜੀਵਨ ਸਿੰਘ ਦੀਆਂ ਫੌਜਾਂ ਜਾਂ ਗਰੀਬ ਆਦਮੀ ਨੂੰ ਜਦੋਂ ਗੁੱਸਾ ਆ ਜਾ, ਅੱਗ ਲਾ ਦਿੰਦਾ ਧਰਤੀ ਨੂੰ।
ਇਹਨਾਂ ਦੇ Hans raj hans ਨੇ, ਜਿਹੜੇ ਲੋਕ ਸਭਾ ਮੈਂਬਰ ਨੇ, ਉਹਨਾਂ ਨੇ ਵੀ ਸਾਡੇ ਤੇ ਕੀਤਾ ਤੇ ਉਹਨਾਂ ਨੂੰ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਤੁਸੀਂ ਜਦ ਲੋਕ ਸਭਾ ਮੈਂਬਰ ਪਿਛਲੇ 5 ਸਾਲ ਰਹੇ ਹੋ, ਤੁਸੀਂ ਕੀ ਕੀਤਾ? ਕੋਈ ਵੀਡੀਓ ਦਿਖਾ ਦਿਓ ਕਿਸਾਨਾਂ ਦੇ ਹੱਕ ਲਈ। ਅੱਜ ਕਹਿੰਦੇ ਆ ਜੀ ਮੈਂ ਕਿਸਾਨ ਮਜ਼ਦੂਰ ਦੇ ਹੱਕ ਲਈ ਲੜੂੰਗਾ, ਮੈਂ ਮਜ਼ਦੂਰ ਹਾਂ। ਉਹ ਕੋਈ ਇੱਕ ਵੀਡੀਓ ਸਾਨੂੰ ਦਿਖਾ ਦੇਣ, ਕੋਈ ਇੱਕ ਮੰਗ ਉਹਨਾਂ ਨੇ ਉੱਠ ਕੇ ਉੱਥੇ ਮੰਗੀ ਹੋਵੇ ਵੀ ਆ ਕਿਸਾਨਾਂ ਨੂੰ ਚਾਹੀਦਾ, ਇਹ ਗਰੀਬਾਂ ਨੂੰ, ਇਹ ਮਜ਼ਦੂਰਾਂ ਨੂੰ ਹੱਕ 'ਚ ਕੋਈ ਗੱਲ ਕੀਤੀ ਹੋਵੇ। ਦੂਸਰਾ ਉਹ ਕਹਿੰਦੇ ਆ ਵੀ ਗਰੀਬ ਆਦਮੀ ਇਹਨੂੰ ਮੈਨੂੰ ਤੰਗ ਕਰ ਰਹੇ ਆ। 1 ਕਰੋੜ ਦੀ ਉਹ ਕਾਰ ਲਈ ਫਿਰਦੇ ਆ, 12 ਕਰੋੜ ਦੀ ਉਹਨਾਂ ਕੋਲ ਕੋਠੀ ਆ। ਜਿੰਨੇ ਉਮੀਦਵਾਰ ਉੱਥੇ ਖੜੇ ਨੇ ਉਹ ਸਾਰਿਆਂ ਨੂੰ ਅਮੀਰ ਨੇ। ਮੈਨੂੰ ਤਾਂ ਲੱਗਦਾ ਜਿੰਨੇ ਪੰਜਾਬ 'ਚ ਖੜੇ ਅੱਧੇ ਉਮੀਦਵਾਰਾਂ ਨਾਲੋਂ ਅਮੀਰ ਹੋਣਗੇ। ਤੇ ਉਹ ਗਰੀਬ ਕਿੱਥੋਂ ਹੋ ਗਏ? ਗਰੀਬਾਂ ਦੀ ਗੱਲ ਕਿਉਂ ਨਹੀਂ ਕਰਨਗੇ? ਪਿਛਲੇ 5 ਸਾਲਾਂ 'ਚ ਉਹਨਾਂ ਨੇ ਗਰੀਬਾਂ ਦੀ ਗੱਲ ਕਿਉਂ ਨਹੀਂ ਕੀਤੀ? ਹੁਣ ਕਿਵੇਂ ਕਰ ਲੈਣਗੇ ਗਰੀਬਾਂ ਦੀ ਗੱਲ? ਸਾਡਾ ਸ਼ਾਂਤਮਈ ਢੰਗ ਦੇ ਨਾਲ ਅਸੀਂ ਉਹਨਾਂ ਦਾ ਵਿਰੋਧ ਜਿਹੜਾ ਕਰਦੇ ਹਾਂ। ਫਿਰ ਕਹਿੰਦੇ ਜਿਹੜੇ ਇਹ ਆਉਣਗੇ ਜੁੱਤੀਆਂ ਮਾਰਾਂਗੇ, 1 ਤਰੀਕ ਨੂੰ ਵੋਟਾਂ ਪਾਓ, 2 ਨੂੰ ਮੈਂ ਦੇਖੂੰਗਾ। ਉਹ ਤੁਸੀਂ ਸਾਨੂੰ ਕੀ ਦੇਖ ਲਓਗੇ? ਅਸੀਂ ਪੰਜਾਬੀ ਹਾਂ, ਦੂਜੇ ਸਿੱਖ ਹਾਂ, ਸਾਨੂੰ ਦੇਖਣ ਵਾਲਾ ਕੋਈ ਨਹੀਂ ਬਣਿਆ। ਮੋਦੀ ਨੇ ਵੀ ਕਿਹਾ ਸੀ ਮੈਂ ਦੇਖੂੰਗਾ। ਮੋਦੀ ਨੇ ਬਥੇਰਾ ਕੋਈ ਸਾਡੇ ਲਈ ਕੀਤਾ, ਰੋੜੇ ਗੱਡੇ ਸਾਡੇ ਤੇ ਗੋਲੀਆਂ ਵਰ੍ਹਾਈਆਂ, ਪਰ ਕੁਝ ਨਹੀਂ ਕਰ ਸਕਿਆ। ਆਖਰ ਨੂੰ ਗਲਤੀ ਮੰਨ ਕੇ ਉਹਨੇ 3 ਕਾਲੇ ਕਾਨੂੰਨ ਵਾਪਸ ਲਏ ਸੀਗੇ। ਇਸ ਲਈ ਇਹੋ ਜਿਹੀਆਂ ਗੱਲਾਂ, ਮਾੜੀਆਂ ਹਰਕਤਾਂ ਇਹਨਾਂ ਲੋਕਾਂ ਨੂੰ ਨਹੀਂ ਕਰਨੀਆਂ ਚਾਹੀਦੀਆਂ। ਅਸੀਂ ਇਹ ਹੀਨ ਸਹਿਣ ਵਾਲੇ ਬੰਦੇ ਨਹੀਂ ਪੰਜਾਬੀ। ਪਿਆਰ ਨਾਲ ਕੁਛ ਕਰਵਾ ਲਓ, ਪਰ ਜੇ ਸਾਨੂੰ ਕੋਈ ਧੱਕੇ ਨਾਲ ਕਹੂਗਾ ਅਸੀਂ ਦਬਣ ਵਾਲੇ ਨਹੀਂ, ਅਸੀਂ ਵਿਰੋਧ ਕਰਾਂਗੇ। ਧੰਨਵਾਦ ਜੀ। ਹੁਣ ਹਰਮੀਤ ਸਿੰਘ ਕਾਦੀਆਂ।
ਹਰਮੀਤ ਸਿੰਘ।